ਨਮਸਕਾਰ ਦੋਸਤੋ, ਮੈਂ ਹਰਪ੍ਰੀਤ ਹਾਜ਼ਰ ਹਾਂ ਤੁਹਾਡੇ ਲਈ ਇੱਕ ਛੋਟੀ ਜਿਹੀ ਤੇ ਬਹੁਤ ਹੀ ਮਨੋਰੰਜਕ ਮੁਲਾਕਾਤ ਲੈ ਕੇ। ਅੱਜ ਅਸੀਂ ਜਿਸ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹ ਹੈ ਇੱਕ ਐਸੀ ਵਿਲੱਖਣ ਸ਼ਖਸੀਅਤ ਜਿਸ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਗੋਂ ਸੋਲਾਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ, ਦੁਨੀਆ ਦੀਆਂ ਸੋਲਾਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਗਾਇਆ ਹੈ। ਇਹ ਇੱਕ ਗਾਇਕਾ ਹੀ ਨਹੀਂ, ਇੱਕ ਥੀਏਟਰ ਆਰਟਿਸਟ ਵੀ ਹੈ ਤੇ ਇਸਨੇ ਮੂਵੀਜ਼ ਦੇ ਵਿੱਚ ਵੀ ਐਕਟਿੰਗ ਕੀਤੀ ਹੈ। ਯਾਨੀ ਕਿ ਕਹਿਣ ਵਿੱਚ ਆਪਾਂ ਕਹਿ ਸਕਦੇ ਕਿ ਇੱਕ ਸੰਪੂਰਨ ਕਲਾਕਾਰ।
ਸੰਗੀਤ ਕਿਸੇ ਤਰ੍ਹਾਂ ਦੀਆਂ ਵਲਗਣਾਂ ਵਿੱਚ ਵਲਿਆ ਨਹੀਂ ਰਹਿੰਦਾ। ਇਸ ਦੀਆਂ ਉਡਾਰੀਆਂ ਸਾਰੇ ਹੱਦਾਂ ਬੰਨੇ ਟੱਪ ਕੇ ਉੱਚੇ ਅੰਬਰਾਂ ਨੂੰ ਛੂਹ ਛੂਹ ਆਉਂਦੀਆਂ ਨੇ। ਸੰਗੀਤ ਦੇ ਪਖੇਰੂ ਸਭ ਤਰ੍ਹਾਂ ਦੀਆਂ ਸਰਹੱਦਾਂ ਨੂੰ ਪਾਰ ਕਰਕੇ ਅਛੋਪਲੇ ਜਿਹੇ ਸਾਡੇ ਮਨ ਮਾਨਸਰੋਵਰ 'ਚ ਆ ਉਤਰਦੇ ਨੇ। ਸਾਡੇ ਨੱਚਦੇ ਗਾਉਂਦੇ ਪੰਜਾਬ ਦੇ ਲੋਕ। ਸੰਗੀਤ ਦੀ ਇਹ ਖਾਸ ਖੂਬੀ ਰਹੀ ਹੈ ਕਿ ਇਸ ਨੇ ਦੇਸਾਂ ਪਰਦੇਸਾਂ 'ਚ ਲਗਾਤਾਰ ਆਪਣੀ ਨਿਵੇਕਲੀ ਪਹਿਚਾਣ ਬਣਾਈ ਹੈ। ਜੋਸ਼ ਤੇ ਜਨੂੰਨ ਨਾਲ ਭਰਪੂਰ ਪੰਜਾਬ ਦੇ ਇਸ ਸੰਗੀਤ ਨੇ ਡੈਨਮਾਰਕ ਦੀ ਇੱਕ ਹੁੰਦੜਹੇਲ ਕੁੜੀ ਅਨੀਤਾ ਲਿਆਕੇ ਨੂੰ ਤਾਂ ਪੂਰੀ ਤਰ੍ਹਾਂ ਆਪਣੇ ਰੰਗ ਵਿੱਚ ਹੀ ਰੰਗ ਲਿਆ।
ਮੈਂ ਡੈਨਮਾਰਕ ਦੀ ਗੋਰੀ, ਮੇਰਾ ਰੂਪ ਗਨਾਤੀ, ਮੇਰਾ ਰੂਪ ਗਨਾਤੀ ਪੋਰੀ, ਮੁੰਡੇ ਤੱਕਦੇ ਚੋਰੀ, ਮੁੰਡੇ ਤੱਕਦੇ ਚੋਰੀ ਚੋਰੀ, ਮੈਨੂੰ ਜੁਗਨੀ ਜੁਗਨੀ ਕਹਿੰਦੇ ਆ, ਮੇਰੇ ਲਾਗੇ ਹੋ ਹੋ ਬਹਿੰਦੇ ਆ, ਮੇਰੇ ਲਾਗੇ ਹੋ ਹੋ ਬਹਿੰਦੇ ਆ।
ਅਨੀਤਾ ਲਿਆਕੇ ਬਚਪਨ ਤੋਂ ਹੀ ਸੰਗੀਤ ਸਿੱਖਣ ਤੇ ਗਾਉਣ ਵਿੱਚ ਜੁਟੀ ਰਹੀ। ਸੱਤ ਵਰਿਆਂ ਦੀ ਉਮਰ ਤੋਂ ਹੀ ਮਿੱਠੀਆਂ ਮਿੱਠੀਆਂ ਸੁਰਾਂ ਵਿੱਚ ਗੁੰਨੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਤੇ ਜਿਉਂ-ਜਿਉਂ ਉਹ ਜਵਾਨ ਹੁੰਦੀ ਗਈ ਤਾਂ ਵਿਸ਼ਵ ਦੀਆਂ ਸੋਲਾਂ ਜ਼ੁਬਾਨਾਂ ਵਿੱਚ ਰਚੇ ਗੀਤ ਤੇ ਲੋਕ ਗੀਤ ਕੰਠ ਕਰਦੀ ਗਈ। ਉਸ ਦੀ ਹਰ ਸਵੇਰ ਤੇ ਸ਼ਾਮ ਇਹਨਾਂ ਗੀਤਾਂ ਸੰਗ ਹੀ ਬੀਤਦੀ ਰਹੀ ਹੈ।
ਚੰਨਾ ਵੇ ਤੇਰੀ ਚਾਂਦਨੀ ਕਿ ਤੂੰ ਚੰਨ ਬਦਲਾਂ ਦਾ, ਚੰਨਾ ਵੇ ਤੇਰੀ ਚਾਂਦਨੀ ਕਿ ਤੂੰ ਚੰਨ ਬਦਲਾਂ ਦਾ, ਇੱਕ ਵਾਰੀ ਹਾਏ ਇੱਕ ਵਾਰੀ ਮੈਲ ਕਰਾ ਦੇ ਵਿਛੜੇ ਸੱਜਣਾ ਦਾ।
ਅਨੀਤਾ ਲਿਆਕੇ ਨੇ ਦੁਨੀਆ ਭਰ ਦੀਆਂ ਜ਼ੁਬਾਨਾਂ ਦੇ ਗੀਤ ਗਾ ਕੇ ਜਦ ਹਿੰਦੁਸਤਾਨ ਵੱਲ ਰੁਖ ਕੀਤਾ ਤਾਂ ਉਸਨੇ ਆਪਣਾ ਟਿਕਾਣਾ ਹਿਮਾਚਲ ਦੀਆਂ ਖੂਬਸੂਰਤ ਵਾਦੀਆਂ ਵਿੱਚ ਬਣਾਇਆ। ਇੱਥੋਂ ਦੇ ਲੋਕ ਗੀਤਾਂ ਦੀਆਂ ਤਰਜ਼ਾਂ ਨੇ ਉਸ ਨੂੰ ਮੋਹ ਲਿਆ। ਅਨੀਤਾ ਲਿਆਕੇ ਦੇ ਕੰਨੀ ਜਦ ਪੰਜਾਬ ਦੇ ਵਿਸਮਾਦੀ ਤੇ ਸੰਗਲੀ ਸੰਗੀਤ ਦੀ ਕਨਸੋ ਪਈ ਤਾਂ ਸਾਡਾ ਪੰਜਾਬ ਉਸ ਦਾ ਘਰ ਹੀ ਬਣ ਗਿਆ।
ਅੱਖੀਆਂ 'ਚ ਤੂੰ ਵਸਦਾ, ਇਨ੍ਹਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ।
ਫਿਰ ਗੱਲ ਕੀ ਸੀ, ਅਨੀਤਾ ਨੇ ਪੰਜਾਬ ਦਿਆਂ ਪਾਣੀਆਂ, ਪੱਤਣਾਂ, ਹਰੇ ਭਰੇ ਮੈਦਾਨਾਂ ਤੇ ਲਹਿਲਹਾਉਂਦੀਆਂ ਪੈਲੀਆਂ ਦੀ ਪਰਕਰਮਾ ਕਰਦਿਆਂ ਇੱਥੋਂ ਦੇ ਲੋਕ ਸੰਗੀਤ ਨੂੰ ਗਲਵੱਕੜੀ ਪਾ ਲਈ। ਡੈਨਿਸ਼ ਪਰੰਪਰਾ ਨਾਲ ਜੁੜੇ ਲੋਕ ਗੀਤ ਭਾਵੇਂ ਅਨੀਤਾ ਲਿਆਕੇ ਦੀ ਬਚਪਨ ਦੀ ਗੁੜ੍ਹਤੀ ਸਨ, ਪਰ ਮਿਸ਼ਰੀ ਤੇ ਮਾਖਿਓਂ ਮਿੱਠੇ ਪੰਜਾਬੀ ਬੋਲ ਉਸ ਦੇ ਕੰਠ ਦਾ ਸ਼ਿੰਗਾਰ ਬਣ ਗਏ ਨੇ। ਗੀਤਾਂ ਦੀ ਰਾਣੀ ਤੇ ਡੈਨਮਾਰਕ ਦੀ ਇਹ ਹੀਰ ਦੁਨੀਆ ਦੀਆਂ ਵੱਖ-ਵੱਖ ਤਹਿਜ਼ੀਬਾਂ ਦੀ ਅਮੀਰੀ ਨੂੰ ਅਪਣਾ ਕੇ ਔਰਤ ਵਿੱਚ ਵਸਦੀ ਅਪਣੱਤ ਤੇ ਮੋਹ ਦੀ ਭਾਵਨਾ ਦੇ ਪਰਚਮ ਨੂੰ ਬੁਲੰਦ ਕਰ ਰਹੀ ਹੈ।
ਹੀਰ ਆਖਦੀ ਜੋਗਿਆ ਵੇ ਝੂਠ ਬੋਲੇ।
ਜਦ ਉਹ ਵਾਰਿਸ ਦੀ ਹੀਰ ਗਾਉਂਦੀ ਹੈ ਤਾਂ ਲੱਗਦਾ ਹੈ ਕਿ ਉਹ ਪੰਜਾਬ ਦੀ ਇੱਕ ਐਸੀ ਸੁਨੱਖੀ ਮੁਟਿਆਰ ਹੈ ਜਿਸ ਨੇ ਪੰਜਾਬ ਦੀਆਂ ਸਭ ਪ੍ਰੀਤ ਕਹਾਣੀਆਂ ਨੂੰ ਆਪਣੇ ਦਿਲ ਦੀਆਂ ਧੜਕਣਾਂ 'ਚ ਵਸਾਇਆ ਹੋਇਆ ਹੈ। ਇਹ ਕਹਾਣੀਆਂ ਉਸ ਦੇ ਅੱਲ੍ਹੜ ਸੁਭਾਅ ਦੇ ਅੰਗ-ਸੰਗ ਟਹਿਕਦੀਆਂ ਰਹਿੰਦੀਆਂ ਨੇ। ਅਨੀਤਾ ਲਿਆਕੇ ਨੂੰ ਪੰਜਾਬ ਦੇ ਢੋਲ ਢਮੱਕੇ, ਵਿਆਹ ਸ਼ਾਦੀਆਂ ਤੇ ਤਿਉਹਾਰ ਮੇਲੇ ਚੰਗੇ ਲੱਗਦੇ ਨੇ। ਇਹਨਾਂ ਮਸ਼ਹੂਰ ਮੇਲਿਆਂ ਤੋਂ ਉਸ ਦਾ ਦਿਲ ਬਿਲਕੁਲ ਵੀ ਅੱਕਦਾ ਥੱਕਦਾ ਨਹੀਂ ਤੇ ਉਹ ਹੁਸ਼ਿਆਰਪੁਰ ਵਿਸਾਖੀ ਦੇ ਮੇਲੇ ਤੇ ਜਾ ਕੇ ਨੱਚ-ਨੱਚ ਕੇ ਗੀਤਾਂ ਵਿੱਚ ਗਵਾਚ ਜਾਂਦੀ ਹੈ। ਅਨੀਤਾ ਲਿਆਕੇ ਦੀ ਜ਼ੁਬਾਨ ਤੇ ਜਦ ਪੰਜਾਬ ਦਾ ਕੋਈ ਵੀ ਗੀਤ ਆਉਂਦਾ ਹੈ ਤਾਂ ਉਸ ਵੇਲੇ ਸੰਗੀਤ ਤੇ ਸੱਭਿਆਚਾਰ ਦੀ ਸੁਗੰਧ ਬਿਖਰ ਜਾਂਦੀ ਹੈ।
ਸੋਹਣੀ ਸਿਫਤ ਬੜੀ ਤੇਰੇ ਮੈਂ ਪੰਜਾਬ ਦੀ, ਮੱਕੀ ਵਾਲੀ ਰੋਟੀ ਅਤੇ ਸਰੋਂ ਵਾਲੇ ਸਾਗ ਦੀ। ਇੱਕ ਸੂਟ ਤੋਂ ਸਵਾਦ ਦੂਜਾ ਚੂੜੀਆਂ ਛਰਦੇ, ਇੱਕ ਸੂਟ ਤੋਂ ਸਵਾਦ ਦੂਜਾ ਚੂੜੀਆਂ ਛਰਦੇ, ਨਾਲ ਖੇਤਾਂ ਵਿੱਚੋਂ ਗੰਨੇ ਵਿੱਚ ਬਾਦ ਸਜਣਾ। ਸਾਰੀ ਉਮਰ ਕਰੂੰ ਮੈਂ ਤੇਰੀ ਸੇਵਾ, ਹਾਏ ਮੇਲਾ ਤੂੰ ਦੇਖਾ ਦੇ ਸਜਣਾ।
ਅਨੀਤਾ ਲਿਆਕੇ ਦੇ ਮਨ ਵਿੱਚ ਡੈਨਮਾਰਕ ਦੇ ਲੋਕ ਸੰਗੀਤ ਤੇ ਪੰਜਾਬ ਦੇ ਰੰਗਲੇ ਸੰਗੀਤ ਦੀਆਂ ਲੋਰੀਆਂ ਹਮੇਸ਼ਾ ਵਾਸਤੇ ਵਸ ਚੁੱਕੀਆਂ ਨੇ। ਆਓ ਹੁਣ ਪੰਜਾਬ ਦੇ ਸੰਗੀਤ ਨਾਲ ਲਬਰੇਜ਼ ਡੈਨਮਾਰਕ ਦੀ ਇਸ ਮੁਟਿਆਰ ਅਨੀਤਾ ਲਿਆਕੇ ਦੇ ਸਨਮੁਖ ਹੋਈਏ ਅਤੇ ਉਸ ਦੀ ਦਿਲਖਿੱਚਵੀਂ ਆਵਾਜ਼ ਤੇ ਪੰਜਾਬ ਦੀ ਧਰਤੀ ਨਾਲ ਉਸ ਦੇ ਮੋਹ ਤੇ ਮਿੱਠੇ ਮਿੱਠੇ ਗੀਤਾਂ ਵਿੱਚ ਰਚ ਮਿਚ ਜਾਈਏ।
ਅਨੀਤਾ ਜੀ, welcome to the show. ਨਮਸਕਾਰ।
ਨਮਸਕਾਰ।
ਸੋ ਦਰਸ਼ਕੋ, ਅੱਜ ਸਾਡੇ 'ਚ ਮੌਜੂਦ ਨੇ ਡੈਨਮਾਰਕ ਦੀ ਹੀਰ। ਗਾਂਦੀ ਤੇ ਬਹੁਤ ਵਧੀਆ ਪੰਜਾਬੀ ਦੇ ਵਿੱਚ, ਤੇ ਦੇਖਣ ਵਾਲਾ ਕਹਿ ਵੀ ਨਹੀਂ ਸਕਦਾ ਕਿ ਇਸ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਪਰ ਆਮ ਗੱਲਾਂ ਲਈ ਇਹ ਪੰਜਾਬੀ ਨਹੀਂ ਬੋਲ ਸਕਦੀ, ਥੋੜ੍ਹੀ ਥੋੜ੍ਹੀ ਸਮਝ ਜ਼ਰੂਰ ਸਕਦੀ ਹੈ। ਇਸ ਲਈ ਮੇਰੇ ਸਵਾਲ ਪੰਜਾਬੀ 'ਚ ਹੋਣਗੇ, ਪਰ ਇਹ ਜਵਾਬ ਆਪਣੇ ਸਾਰੇ ਅੰਗਰੇਜ਼ੀ ਵਿੱਚ ਹੀ ਦੇਗੀ। ਦਰਸ਼ਕ ਜ਼ਰੂਰ ਬੇਚੈਨ ਹੋਣਗੇ ਇਹ ਜਾਣਨ ਵਾਸਤੇ ਕਿ ਇੰਨੀ ਸੋਹਣੀ ਜਿਹੀ ਗੋਰੀ ਇਸ ਫੀਲਡ ਦੇ ਵਿੱਚ, ਇਸ ਪ੍ਰੋਫੈਸ਼ਨ ਦੇ ਵਿੱਚ ਕਿਸ ਉਮਰ ਦੇ ਵਿੱਚ ਤੇ ਕੀ ਕਰ ਆਈ?
I started singing in the age of seven uh, in the school chorus, and my father, he always used to play music and sing and perform. So uh, from early childhood, I, I was singing and uh, I always loved it. And um, actually, I, I kept on singing throughout my childhood, and I decided very quickly when I, I think when I was ten, that I wanted to be a professional singer.
ਲੋਕ ਗਾਇਕੀ ਦੇ ਗੀਤਾਂ ਨੂੰ ਤੁਹਾਡਿਆਂ ਦੇ ਸੁਣ ਕੇ ਇੱਕ ਗੱਲ ਤੇ ਪੂਰੀ ਅ, ਯਕੀਨੀ ਹੋ ਜਾਂਦੀ ਹੈ ਕਿ ਤੁਹਾਨੂੰ ਇਸ ਦੇ ਬਾਰੇ ਤਾਲੀਮ ਵੀ ਜ਼ਰੂਰ ਹੈ। ਮਤਲਬ ਕਿ ਤੁਸੀਂ ਕਿੱਥੋਂ ਇਸ ਦੀ ਤਾਲੀਮ ਕਿਸ ਯੂਨੀਵਰਸਿਟੀ ਤੋਂ ਹਾਸਿਲ ਕੀਤੀ?
I got my formal degree from uh, Mountview Academy of Theatre Arts in London in singing, dancing and acting, actually. And then I did uh, fifteen years of classical singing training, Western classical singing.
ਤੁਸੀਂ ਇਸ ਪ੍ਰੋਫੈਸ਼ਨ ਨੂੰ ਆਪਣੇ ਲਾਈਫ ਦੇ ਨਾਲ ਕਦੋਂ ਜੋੜਿਆ?
From two thousand one, I've been doing it like full time, but actually for the past twenty years, I've been singing professionally as well.
ਸੋ ਦਰਸ਼ਕੋ, ਹੁਣ ਤੱਕ ਸੁਣ ਕੇ ਤੁਹਾਨੂੰ ਇਹ ਵੀ ਜ਼ਰੂਰ ਹੋਏਗਾ, ਕਿਉਂਕਿ ਮੈਨੂੰ ਆਪ ਨੂੰ ਇਹ ਫੀਲ ਹੋ ਰਿਹਾ ਕਿ ਮੈਂ ਇਹ ਜਾਣਾਂ ਕਿ ਅਨੀਤਾ ਜੀ ਨੇ ਇੰਡੀਆ ਦੇ ਥਰੂ ਸਾਡੇ ਪੰਜਾਬ 'ਚ ਐਂਟਰੀ ਕਿਵੇਂ ਮਾਰੀ। ਚਲੋ ਪੁੱਛਦੇ ਹਾਂ ਇਹਨਾਂ ਨੂੰ।
Uh, it was uh, six summers ago. <laughs> I went uh, on a holiday to Kulu Manali, Himachal Pradesh, and uh, there I was in the apple orchards of Anurag Sood, and I just immediately first, my first impression of India was just like, I felt so much home. And sitting around the campfire in the mountains, I learned a few songs in the Kulu dialect. And so Anurag Sood, he invited me to Punjab to record these songs.
ਅੱਛਾ ਜੀ, ਤੁਸੀਂ ਹੁਣ ਹਿਮਾਚਲ ਦੀ ਗੱਲ ਕੀਤੀ ਹੈ ਤਾਂ ਮਤਲਬ ਤੁਹਾਨੂੰ ਹਿਮਾਚਲ ਦੇ ਵੀ ਕੁਝ ਗੀਤ ਜ਼ਰੂਰ ਆਉਂਦੇ ਹੋਣਗੇ। ਜੇ ਤੁਸੀਂ ਦੋ ਲਾਈਨਾਂ ਸੁਣਾ ਦਿਓ ਤਾਂ ਸਾਨੂੰ ਵੀ ਬੜਾ ਮਜ਼ਾ ਆਏਗਾ।
There's this song, uh, I remember, I think I remember a few lines. It goes like this. ਚਿੱਤੀ ਪੱਤਰਾ ਪੜਦੇ ਤੇਰੀ, ਚਿੱਤੀ ਪੱਤਰਾ ਪੜਦੇ ਤੇਰੀ, ਪਰਦੇਸੀ ਮਾਣੂਆ, ਪਰਦੇਸੀ ਮਾਣੂਆ, ਆਜਾ ਆਜਾ ਆ ਰੇ, ਆਜਾ ਆਜਾ ਆ ਰੇ।
ਅਨੀਤਾ ਜੀ, ਤੁਹਾਡਾ ਇਹ Song ਸੁਣ ਕੇ ਤੇ ਬਾਕੀ ਦੇ ਵੀ ਗੀਤ ਸੁਣ ਕੇ ਇੱਕ ਗੱਲ ਤੇ ਕਲੀਅਰ ਹੋ ਜਾਂਦੀ ਹੈ ਕਿ ਤੁਹਾਨੂੰ ਰੋਮਾਂਟਿਕ Song ਗਾਉਣ ਦਾ ਬੜਾ ਹੀ ਅ, ਸ਼ੌਕ ਲੱਗਦਾ ਹੈ। ਕਿਉਂ ਨਹੀਂ ਤੁਸੀਂ ਸਾਨੂੰ, ਸਾਡੇ ਦਰਸ਼ਕਾਂ ਨੂੰ ਇੱਕ ਉਹ Song ਸੁਣਾਉਂਦੇ, ਅ, ਦੇ ਦੇ ਪਾਸਪੋਰਟ ਮੇਰਾ?
This is uh, Chann Goraya Wala. He's been writing these lyrics for Passport song, and it goes like this. By God ਮੈਂ ਬੋਰ ਹੋ ਗਈ ਪਿੰਡ ਵੇਖ ਕੇ ਤੇਰਾ। ਬਾਈ ਗੋਡ ਮੈਂ ਬੋਰ ਹੋ ਗਈ ਪਿੰਡ ਵੇਖ ਕੇ ਤੇਰਾ। ਬਾਈ ਗੋਡ ਮੈਂ ਬੋਰ ਹੋ ਗਈ ਪਿੰਡ ਵੇਖ ਕੇ ਤੇਰਾ। ਵੇ ਮੈਂ ਚੱਲੀ ਆਂ ਵਲੈਤ ਨੂੰ, ਦੇ ਦੇ ਪਾਸਪੋਰਟ,
ਦੇ ਦੇ ਪਾਸਪੋਰਟ ਮੇਰਾ ਵੇ, ਮੈਂ ਚੱਲੀ ਆਂ
ਵਲੈਤ ਨੂੰ।
ਤੁਹਾਡੇ ਐਕਸੈਂਟ ਨੂੰ ਦੇਖ ਕੇ, ਤੁਹਾਡੀ ਗਾਇਕੀ ਨੂੰ ਦੇਖ ਕੇ ਤੇ ਜਿਸ ਰੂਹ ਦੇ ਨਾਲ ਤੁਸੀਂ ਗਾਉਂਦੇ ਹੋ ਨਾ, ਇਹ ਦੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਤੁਹਾਨੂੰ ਪੰਜਾਬੀ ਨਹੀਂ ਆਉਂਦੀ। Am I right? ਮਤਲਬ ਕਿ ਜ- ਤੁਸੀਂ ਪੰਜਾਬੀ ਬੋਲ ਅ, ਜਾਂ ਸਮਝ ਸਕਦੇ ਹੋ ਜਾਂ ਫਿਰ ਸਿਰਫ ਗਾਣਿਆਂ ਵਾਸਤੇ ਰੱਖੀ ਹੋਈ ਹੈ?
ਹਾਂਜੀ, ਹਾਂਜੀ. I, I mean, I understand uh, thoda thoda, but I when everything I'm singing, because I work as an actress, like I have to know the meaning of each word to give the right expression, the right feeling, emotion into it. And so when I lived with Anurag Sood and this family, we studied and they helped me. So in three months, they taught me, you know, to sing fluently in Punjabi. So I understand quite a bit, but uh, in my songs, I understand one hundred percent.
ਸਾਡੀ ਖੁਸ਼ਕਿਸਮਤੀ ਹੈ ਕਿ ਅਨੀਤਾ ਸਾਡੇ ਘਰ ਚ ਆ ਕੇ ਇੱਕ ਸਾਲ ਤੋਂ ਵੱਧ ਵਕਫੇ ਲਈ ਰਹੀ, ਤੇ ਉਹਦੇ ਬਾਅਦ ਸਾਡੀ ਜੋ ਇਹਨੂੰ ਅਸੀਂ ਪੰਜਾਬੀ ਸਿਖਾਈ ਹੈ, ਪੰਜਾਬੀ ਗੀਤ ਸਾਰੇ ਅਰੇਂਜ ਕਰਵਾ ਕੇ ਦਿੱਤੇ। ਸਾਡੇ ਦਿਲ 'ਚ ਸਿਰਫ ਇਹੀ ਇੱਛਾ ਸੀ ਕਿ ਈਸਟ ਨਾਲ ਵੈਸਟ ਕਲੋਜ਼ ਆਉਣ, ਤਾਂ ਜੋ ਸਾਡਾ ਬਹੁਤ ਹੀ ਰਿਚ ਵਿਰਸਾ ਹੈਗਾ, ਪੰਜਾਬੀ ਬੋਲੀ ਹੈ, ਪੰਜਾਬੀਅਤ ਹੈ, ਉਹਦਾ ਹੀ ਜਾ ਕੇ ਸਮੁੰਦਰ ਪਾਰ ਵੀ ਦੇਸ਼ਾਂ, ਹੋਰ ਦੇਸ਼ਾਂ 'ਚ ਪ੍ਰਚਾਰ ਕਰੇ, ਤਾਂ ਤਾਂ ਕਿ ਜਿਹੜੇ ਸਾਡੇ ਭਰਾ ਉੱਥੇ ਰਹਿ ਰਹੇ ਨੇ ਉਹਨਾਂ ਨੂੰ ਪਤਾ ਲੱਗੇ ਕਿ ਸਾਡੀਆਂ ਜੜ੍ਹਾਂ 'ਚ ਵੀ ਬਹੁਤ ਕੁਛ ਹੈ, ਤਾਂ ਕਿ ਗੋਰੇ ਲੋਕ ਵੀ ਆ ਕੇ ਪਸੰਦ ਕਰ ਰਹੇ ਇਹ ਸਾਡੇ ਵਿਰਸੇ ਨੂੰ, ਸਾਡੇ ਮਿਊਜ਼ਿਕ ਨੂੰ, ਤਾਂ ਕਿ ਉਹ ਮੁੜ ਕੇ ਇੰਡੀਆ ਵੱਲੋਂ ਦਾ ਰੁਝਾਨ ਹੋਵੇ। ਤਾਂ ਜੋ ਅਸੀਂ ਚਾਹੁੰਦੇ ਸੀ ਅਨੀਤਾ ਬ- ਬਖੂਬੀ ਕਰ ਰਹੀ ਹੈ। ਇਹ ਯੂਕੇ, ਅਮਰੀਕਾ, ਕੈਨੇਡਾ, ਜਰਮਨੀ, ਹੋਰ ਕਈ ਮੁਲਕਾਂ 'ਚ ਜਾ ਕੇ ਪੰਜਾਬੀ ਵਿੱਚ ਗੀਤ ਗਾਉਂਦੀ ਹੈ ਤੇ ਲੋਕ ਬਹੁਤ ਪਸੰਦ ਕਰਦੇ ਨੇ।
ਜਿਸ ਵੇਲੇ ਇਹ ਪੰਜਾਬੀ ਦੇ ਸ਼ਬਦ ਬੋਲਦੀ ਸੀ, ਪੰਜਾਬੀ ਅ, ਉਹਦੇ ਵਿੱਚ ਣਾ ਬੋਲਣਾ ਔਰ ਠਾ ਬੋਲਣਾ ਇਹਨੂੰ ਮੁਸ਼ਕਲ ਪੈਂਦਾ ਸੀ। ਇਹਨੂੰ ਅਸੀਂ ਸਮਝਾਇਆ ਕਿ ਕਿਸ ਤਰ੍ਹਾਂ ਬੋਲੋ। ਇਹਨੇ ਆਪਣੇ ਉਚਾਰਨ ਠੀਕ ਕੀਤੇ। ਸਾਡਾ ਮ- ਮਕਸਦ ਇਹ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੁੱਧ ਉਚਾਰਨ ਵਿੱਚ ਇਹ ਪੰਜਾਬੀ ਜਿਹੜੀ ਹੈਗੀ ਮ, ਬੋਲੇ ਔਰ ਗਾਵੇ, ਤਾਂ ਕਿ ਸਾਡੇ ਪੰਜਾਬੀ ਕਲਚਰ ਜਿਹੜਾ ਹੈਗਾ ਸਾਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਸੁਚੱਜੇ ਢੰਗ ਨਾਲ ਹੋਰ ਵੀ ਫੈਲੇ, ਔਰ ਉਹਦੇ ਵਿੱਚ ਅਨੀਤਾ ਬਹੁਤ ਹੱਦ ਤੱਕ ਕਾਮਯਾਬ ਹੋਈ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ।
ਗੱਲ ਸੁਣ ਲਓ ਪੰਜਾਬੀਓ, ਸੁਭਾਅ ਦੇ ਮਜਾਜੀਓ। ਗੱਲ ਸੁਣ ਲਓ ਪੰਜਾਬੀਓ, ਸੁਭਾਅ ਦੇ ਮਜਾਜੀਓ। ਬੜਾ ਹੀ ਨਜਾਇਜ਼ ਦੂਸ ਗੋਰਿਆਂ ਨੂੰ ਢੋਲ ਦਿੱਤ ਮਾਲ ਦੇ ਤੇ। ਅੱਜ ਗੋਰੀ ਨੇ ਨਚਾਉਣਾ ਹੈ ਪੰਜਾਬੀਆਂ ਨੂੰ ਠੁੰਮਕ ਦੀ ਚਾਲ ਦੇ ਉੱਤੇ, ਚਾਲ ਦੇ ਉੱਤੇ। ਅੱਜ ਗੋਰੀ ਨੇ ਨਚਾਉਣਾ ਹੈ ਪੰਜਾਬੀਆਂ ਨੂੰ ਠੁੰਮਕ ਦੀ ਚਾਲ ਦੇ ਉੱਤੇ।
ਦਰਸ਼ਕੋ, ਇਹ ਦੁਨੀਆ ਦੀਆਂ ਸੋਲਾਂ ਭਾਸ਼ਾਵਾਂ ਦੇ ਵਿੱਚ, ਵੱਖ-ਵੱਖ ਸੋਲਾਂ ਭਾਸ਼ਾਵਾਂ ਦੇ ਵਿੱਚ ਇਸਨੇ ਗਾਇਆ ਹੈ ਤੇ ਇਸ ਦੀ ਫਲੂਐਂਸੀ, ਇਸ ਦੀ ਸਪੌਂਟੇਨਿਟੀ, ਯਾਨੀ ਕਿ ਝੱਟ ਕਹਿਣਾ ਤੇ ਪੱਟ ਗਾਉਣਾ, ਇਸ ਚੀਜ਼ ਨੂੰ ਵੇਖ ਕੇ ਕੋਈ ਇਹ ਨਹੀਂ ਕਹਿ ਸਕਦਾ ਕਿ ਇਸ ਨੂੰ ਉਹ ਭਾਸ਼ਾ ਨਹੀਂ ਆਉਂਦੀ। ਨਹੀਂ ਯਕੀਨ ਆਉਂਦਾ? ਚਲੋ ਮੈਂ ਹੁਣੇ ਤੁਹਾਨੂੰ ਇੱਕ ਨਮੂਨੇ ਦੇ ਤੌਰ ਦੇ ਉੱਤੇ ਕੁਝ ਗੀਤ ਸੁਣਵਾਉਂਦੀ ਹਾਂ। ਅਨੀਤਾ ਜੀ, ਤੁਸੀਂ ਸਾਨੂੰ ਇੰਗਲਿਸ਼ ਦੇ ਵਿੱਚ ਗਾ ਕੇ ਸੁਣਾਓ।
Okay, um, I'll sing, yeah, a few lines in English.
You are the dancing queen, young and sweet, only seventeen. Dancing queen, feel the beat from the tambourine, oh yeah. You can dance, you can jive, having the time of your life. Ooh, see that girl, watch that scene, digging the dancing queen.
Danish.
In Danish? Der er et yndigt land, det storme brede bølge, nær salten Østerstrand, nær salten Østerstrand.
ਚਲੋ ਹੁਣ ਤੁਸੀਂ ਜੇ ਇੰਡੀਆ 'ਚ ਆ ਹੀ ਗਏ ਹੋ ਤਾਂ ਤੁਸੀਂ ਸਾਨੂੰ ਕੁਝ ਹਿੰਦੀ ਵਿੱਚ ਸੁਣਾਓ।
I'll sing a few lines from a lovely Hindi bhajan. ईश्वर अल्लाह तेरे नाम, सबको सन्मति दे भगवान। ईश्वर अल्लाह तेरे नाम, सबको सन्मति दे भगवान। सबको सन्मति दे भगवान, सारा जग तेरी संतान, सारा जग तेरी संतान।
ਤਾਂ ਅਨੀਤਾ ਜੀ, ਜੇ ਤੁਸੀਂ ਸਾਨੂੰ ਹੁਣ ਇੱਕ ਅ, ਭਜਨ ਸੁਣਾਇਆ ਤੇ ਕਿਉਂ ਨਾ ਇੱਕ ਛੋਟਾ ਜਿਹਾ ਸ਼ਬਦ ਵੀ ਸੁਣਾ ਦਿਓ।
ਹਾਂਜੀ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਅਵਲ ਅੱਲਾ ਨੂਰ ਉਪਾਇਆ।
ਲਓ ਵੀ ਪੰਜਾਬੀਓ, ਹੁਣ ਤੁਸੀਂ ਤਿਆਰ ਹੋ ਜਾਓ ਇਹ ਵੇਖਣ ਲਈ ਕਿ ਸਾਡੇ ਭੰਗੜੇ ਦੇ ਉੱਤੇ ਪੂਰੀ ਦੁਨੀਆ ਤਾਂ ਨੱਚ ਪਈ, ਪਰ ਇੱਕ ਗੋਰੀ ਨੇ ਪੂਰੇ ਪੰਜਾਬ ਨੂੰ ਤੇ ਉਸ ਤੋਂ ਵੀ ਉੱਪਰ ਪੂਰੀ ਦੁਨੀਆ ਨੂੰ ਆਪਣੇ ਠੁਮਕਿਆਂ ਦੇ ਉੱਤੇ ਤੇ ਆਪਣੇ ਲਿਰਿਕਸ ਤੇ ਕਿਵੇਂ ਨਚਾਇਆ। ਆਓ ਸੁਣਦੇ ਹਾਂ।
ਗੱਲ ਸੁਣ ਲਓ ਪੰਜਾਬੀਓ, ਸੁਭਾਅ ਦੇ ਮਜਾਜੀਓ। ਗੱਲ ਸੁਣ ਲਓ ਪੰਜਾਬੀਓ, ਸੁਭਾਅ ਦੇ ਮਜਾਜੀਓ। ਬੜਾ ਹੀ ਨਜਾਇ ਤੁਸੀਂ ਗੋਰਿਆਂ ਨੂੰ ਢੋਲ ਤੇ ਧਮਾਲ ਤੇ ਉੱਤੇ। ਅੱਜ ਗੋਰੀ ਨਾਲ ਨਚਾਉਣਾ ਪੰਜਾਬੀਆਂ ਨੂੰ ਠੁਮਕ ਤੇ ਚਾਲ ਦੇ ਉੱਤੇ।
ਟਕਾ ਢੋਲ ਉੱਤੇ ਢੋਲੀਆਂ ਲਗਾਵੇ, ਟਕਾ ਢੋਲ ਉੱਤੇ ਢੋਲੀਆਂ ਲਗਾਵੇ, ਅੱਜ ਵੇਖਦੀ ਆਂ ਵਿੱਕੂ ਕਿਹੜੇ ਭਾਵੇ। ਸੌ ਰੱਬ ਦੀ ਮੈਂ ਕੀ ਲੈਣਾ ਪੰਜਾਬੀ ਜ਼ਾਰ ਜ਼ੁਲਫਾਂ ਤੇ ਜਾਲ ਤੇ ਉੱਤੇ।
ਅੱਜ ਗੋਰੀ ਨੇ ਨਚਾਉਣਾ ਪੰਜਾਬੀਆਂ ਨੂੰ ਠੁੰਮਕ ਦੀ ਚਾਲ ਦੇ ਉੱਤੇ, ਚਾਲ ਦੇ ਉੱਤੇ। ਅੱਜ ਗੋਰੀ ਨੇ ਨਚਾਉਣਾ ਪੰਜਾਬੀਆਂ ਨੂੰ ਠੁੰਮਕ ਦੀ ਚਾਲ ਦੇ ਉੱਤੇ।
ਵਾਕਈ ਵੀ ਇਸ ਗੋਰੀ ਦੇ ਠੁਮਕਿਆਂ ਦੇ ਉੱਤੇ ਤੇ ਸਾਰੇ ਦਾ ਸਾਰਾ ਪੰਜਾਬ ਝੂਮਦਾ ਹੈ, ਅੱਜ ਵੀ ਤੇ ਹਮੇਸ਼ਾ ਝੂਮਦਾ ਹੀ ਰਹੇਗਾ। ਪਰ ਉਸ ਤੋਂ ਪਹਿਲਾਂ ਅਨੀਤਾ ਜੀ, ਮੈਂ ਤੁਹਾਡੇ ਤੋਂ ਇੱਕ ਅ, ਸਵਾਲ ਕਰਨਾ ਚਾਹਾਂਗੀ ਕਿ ਇਹ ਤਾਂ ਹੋ ਗਏ ਅ, ਮੁੱਖ ਧਾਰਾ ਦੇ ਗੀਤ, ਤੁਸੀਂ ਲੋਕ ਗਾਇਕੀ ਵੀ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕੀਤੀ ਹੈ। ਤੁਹਾਨੂੰ ਕੋਈ ਵਿੱਚ ਦੋਨਾਂ ਦੇ ਅੰਤਰ ਦਿਖਿਆ ਹੋਏਗਾ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
Well, in uh, in Punjabi folk songs, the lyrics, they're very, very meaningful, uh, very deep lyrics. So, um, and you know, songs like Surinder Kaur and Gurdas Maan, they're really, really good singers and good voices, and, and the lyrics are very rich. So, um, I always try to, in my Punjabi songs, to make the meaning has to be there. It has to be, you know, yeah, good lyrics. It's important.
ਤੁਹਾਡੀ ਅ, ਪੰਜਾਬੀ ਜਦੋਂ ਤੁਸੀਂ ਗਾਉਂਦੇ ਹੋ, ਇੱਕ ਲੈਅ ਹੈ, ਉਸ ਲੈਅ ਦਾ ਤੇ ਡੈਨਿਸ਼ ਮਿਊਜ਼ਿਕ ਦੀ ਫੋਕ ਗਾਇਕੀ, ਜੋ ਉੱਥੇ ਦੀ ਲੋਕ ਗਾਇਕੀ ਹੈ, ਉਸ ਦੇ ਵਿੱਚ ਤੇ ਪੰਜਾਬ ਦੀ ਲੋਕ ਗਾਇਕੀ ਦੇ ਵਿੱਚ ਤੁਹਾਨੂੰ ਕੋਈ ਅੰਤਰ ਨਜ਼ਰ ਆਉਂਦਾ ਹੋਵੇ ਜਾਂ ਕੋਈ ਸਮਾਨਤਾ ਨਜ਼ਰ ਆਉਂਦੀ ਹੋਵੇ?
I mean, in, in the traditional Danish folk songs, uh, there's a lot of references to the Danish culture and uh, the nature, the landscapes, everything like that. But the music itself is very different. Um, the, the whole style of the music is totally different. I mean, th- there's something in the Punjabi music will, which I really feel connected to on a deep level.
Anita ji, ਇੱਕ ਬੜੀ ਇੰਪੋਰਟੈਂਟ ਗੱਲ ਆ ਜਿਹੜੀ ਅਸੀਂ ਨੋਟਿਸ ਕੀਤੀ ਹੈ, ਉਹ ਇਹ ਕਿ ਤੁਹਾਡਾ ਅਮ, ਨਾਮ ਹੈ ਜਿਹੜਾ, ਉਸ ਦੇ ਵਿੱਚ ਵੀ ਕੋਈ ਖਾਸ ਵੈਸਟਰਨ ਟੱਚ ਨਹੀਂ ਹੈ। ਅਨੀਤਾ, ਅਨੀਤਾ ਤੇ ਇੰਡੀਆ ਦੇ ਵਿੱਚ ਵੀ ਬੜਾ ਕਾਮਨ ਹੈ, ਬਹੁਤ ਫੇਮਸ ਹੈ, ਲੋਕ ਆਮ ਰੱਖਦੇ ਨੇ ਇਹ ਨਾਮ। ਕੀ ਕੋਈ ਖਾਸ ਗੱਲ ਹੈ ਕਿ ਇਹ ਅ, ਕੁਦਰਤੀ ਹੈ ਕਿ ਤੁਹਾਡੀ ਲਗਾਵ ਜਿਹੜਾ ਹੈ ਉਹ ਇੰਡੀਆ ਦੇ ਨਾਲ ਸ਼ੁਰੂ ਤੋਂ ਹੀ ਹੈ?
My father, he, he, he decided the name Anita, and it's, it's quite common as well in the West. So I never thought about that it was Indian, but I only found out when I came to India. But I mean, saying that, uh, I felt very much home from the first day I came to India, and I've always been interested in spirituality, healing, yoga, these, these things, meditation. So in that sense, uh, lot, lots of the Indian values, I've always had them as a part of my life.
ਸਾਡੇ ਪੰਜਾਬੀ ਗਾਇਕਾਂ ਦੇ ਵਿੱਚੋਂ ਕੋਈ ਐਸੇ ਗਾਇਕ ਜਾਂ ਗਾਇਕਾਵਾਂ ਜਿਨ੍ਹਾਂ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਹੋਵੇ, ਜਿਨ੍ਹਾਂ ਦੀ ਗਾਇਕੀ ਤੋਂ ਤੁਸੀਂ ਇਨਫਲੂਐਂਸਡ ਹੋਏ ਹੋਵੋ?
Absolutely, uh, I would name Surinder Kaur, and the, actually the first song that I learned was by Surinder Kaur. Uh, it goes like this. ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਇਹਨਾਂ ਨੇ ਸੁਰਿੰਦਰ ਕੌਰ ਜੀ ਦੀਆਂ ਜਿਹੜੀਆਂ ਦੋ ਮਿੱਠੀਆਂ ਲਾਈਨਾਂ ਗਾਈਆਂ, ਉਹ ਸੁਣ ਕੇ ਤੇ ਰੂਹ ਖੁਸ਼ ਹੋ ਗਈ। ਅਸੀਂ ਸ਼ੁਕਰਗੁਜ਼ਾਰ ਹਾਂ ਅਨੀਤਾ ਜੀ ਕਿ ਤੁਸੀਂ ਸਾਡੇ ਸਨਮੁਖ, ਸਾਡੇ ਦਰਸ਼ਕਾਂ ਦੇ ਵਿੱਚ ਉਹਨਾਂ ਦੀਆਂ ਯਾਦਾਂ ਨੂੰ ਇੱਕ ਵਾਰੀ ਫੇਰ ਦੀ ਤਾਜ਼ਾ ਕਰ ਦਿੱਤਾ ਇਸ ਡੈਨਮਾਰਕ ਦੀ ਹੀਰ ਨੇ।
Actually, my surname Lerche, it means uh, Danish uh, singing lark.
ਬੜਾ ਅੱਛਾ ਲੱਗਾ ਇਹ ਜਾਣ ਕੇ ਕਿ ਲਾਇਕੇ ਮਤਲਬ ਲਾਰਕ ਆਫ ਡੈਨਮਾਰਕ। ਲਾਰਕ ਹੁੰਦੀ ਹੈ ਕੋਇਲ। ਕੋਇਲ, ਡੈਨਮਾਰਕ ਦੀ ਕੋਇਲ ਨੇ ਸਾਡੀ ਪੰਜਾਬ ਦੀ ਕੋਇਲ ਦੇ ਗੀਤ ਨੂੰ ਗਾ ਕੇ ਉਸ ਦੇ ਵਿੱਚ ਚਾਰ ਚੰਦ ਲਗਾ ਦਿੱਤੇ। ਬੜੀ ਖੁਸ਼ੀ ਹੋਈ ਇਹ ਸੁਣ ਕੇ। ਅਨੀਤਾ ਜੀ, ਤੁਸੀਂ ਹੁਣੇ ਥੋੜੀ ਦੇਰ ਪਹਿਲਾਂ ਗੁਰਦਾਸ ਮਾਨ ਜੀ ਦਾ ਵੀ ਨਾਂ ਲਿਆ ਸੀਗਾ, ਕੀ ਤੁਸੀਂ ਉਹਨਾਂ ਦਾ ਵੀ ਕੋਈ ਗੀਤ ਗਾਉਂਦੇ ਹੋ?
He's like um, my musical Ranjha <laughs> from Punjab. He's amazing. Um, I like his songs a lot. One of the songs I've been singing is this. Um, ਜਦ ਜਵਾਨ ਦੇ ਰੁੱਤ ਆਵੇ, ਮੁੰਡਾ ਚੋਰ ਛੁਪ ਨੈਣ ਮਿਲਾਵੇ, ਕੁੜੀ ਹੱਸ ਕੇ ਨੀਵੀਆਂ ਪਾਵੇ ਤੇ ਸਮਝੋ ਮਾਮਲਾ ਗੜਬੜ ਹੈ, ਮਾਮਲਾ ਗੜਬੜ ਹੈ, ਮਾਮਲਾ ਗੜਬੜ ਹੈ।
ਅਨੀਤਾ ਜੀ, ਤੁਸੀਂ ਡੈਨਮਾਰਕ ਦੀ ਹੀਰ ਤੇ ਕਹਿਲਾਏ ਜਾਂਦੇ ਹੋ ਤੇ ਤੁਸੀਂ ਹੀਰ ਵੀ ਬਹੁਤ ਵਧੀਆ ਗਾਈ ਹੈ। ਕੀ ਤੁਸੀਂ ਰਾਂਝੇ ਬਾਰੇ ਵੀ ਜਾਣਦੇ ਹੋ?
Absolutely. I mean, uh, singing the song Heer, then of course I know the whole story about Heer Ranjha. And this whole thing inspired me actually to write a song about Ranjha. So I made this song called Mere Ranjha.
ਨਹੀਂ ਨਹੀਂ, ਖਾਲੀ ਨਾਮ ਲੈਣ ਦੇ ਨਾਲ ਜਾਂ ਦੱਸਣ ਨਾਲ ਨਹੀਂ ਕੁਝ ਹੋਣਾ, ਅਸੀਂ ਤੇ ਰਾਂਝਾ ਵੀ ਸੁਣਨਾ ਤੁਹਾਡੇ ਮੂੰਹੋਂ।
It's a mixture of English and Punjabi. It goes like this. Gazing at the sky, I see you. Mere Ranjha Aaja, I love you. Walking close together, your hand in mine, to the end of the world, losing track of time. Mere Ranjha, ਤੂੰ ਮੇਰੀ ਜ਼ਿੰਦਗੀ, ਮੇਰੀ ਬੰਦਗੀ।
ਲਓ ਦਰਸ਼ਕੋ, ਸਾਡੇ ਲਈ ਇੱਕ ਹੋਰ ਮਾਣ ਵਾਲੀ ਗੱਲ ਹੈ ਕਿ ਸਾਡੀ ਇਸ ਹੀਰ ਨੇ ਸਾਡੇ ਰਾਂਝੇ ਨੂੰ ਵੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਇੰਨਾ ਕੁ ਮਸ਼ਹੂਰ ਕਰ ਦਿੱਤਾ ਕਿ ਹੀਰ ਰਾਂਝਾ ਦੋਨੋਂ ਇੰਟਰਨੈਸ਼ਨਲ ਹੋ ਗਏ। ਅਨੀਤਾ ਜੀ, ਸਾਡੇ ਸੱਭਿਅਤਾ ਦੇ ਵਿੱਚ, ਸਾਡੇ ਪੰਜਾਬੀ ਵਿਰਸੇ ਦੇ ਵਿੱਚ ਮੇਲਿਆਂ ਦਾ ਬੜਾ ਮਹੱਤਵ ਹੈ। ਕੀ ਤੁਸੀਂ ਮੇਲਿਆਂ ਦੇ ਵਿੱਚ ਵੀ ਜਾਂਦੇ ਹੋ?
I'm very, very fond of Melas, and actually, uh, very recently I was just singing at the Vaisakhi Mela in Hoshiarpur, and it was just, you know, thousands of people. And there's this song, uh, I just came to think about it, another s- song about Mela. It goes like this. ਚੰਨ ਵੇ ਸ਼ੌਂਕਣ ਮੇਲੇ ਦੀ, ਚੰਨ ਵੇ, ਚੰਨ ਵੇ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲੇ ਦੀ ਆਂਦੀ ਸ਼ੌਂਕਣ ਮੇਲੇ ਦੀ।
ਬਹੁਤ ਹੀ ਸੋਹਣੇ ਲਿਰਿਕਸ। ਸਾਡੇ ਜਿਹੜੇ ਦਰਸ਼ਕ ਨੇ, ਬਹੁਤਿਆਂ ਨੇ ਤਾਂ ਇਸ ਨੂੰ ਬਹੁਤ ਪੁਰਾਣੇ ਢੰਗ ਦੇ ਨਾਲ ਸੁਣਿਆ ਹੋਵੇਗਾ, ਪਰ ਅੱਜ ਦੀ ਜਨਰੇਸ਼ਨ ਵਾਸਤੇ ਰਿਮਿਕਸ ਬਹੁਤ ਹੀ ਸੋਹਣਾ ਹੈ ਔਰ ਇਸ ਆਵਾਜ਼ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਸੋਹਣਾ ਹੈ। ਇੱਕ ਉੱਥੇ ਦਾ ਸਾਡਾ ਇੱਕ ਬੜਾ ਹੀ ਪੁਰਾਣਾ ਗੀਤ ਹੈ, ਬਾਬਾ ਵੇ ਕਲਾ ਮਰੋੜ। ਜੇ ਤੁਸੀਂ ਉਸ ਦੀਆਂ ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਤੇ ਹੋਰ ਵੀ ਜ਼ਿਆਦਾ ਮਜ਼ਾ ਆ ਜਾਏਗਾ।
I love that song. It goes like this. ਬਾਬਾ ਵੇ ਕਲਾ ਮੜੋੜ ਨੀ ਨਿਗੇ ਲਾ ਦੇ ਜ਼ੋਰ, ਓ ਬਾਬਾ ਵੇ ਕਲਾ ਮੜੋੜ ਨੀ ਨਿਗੇ ਲਾ ਦੇ ਜ਼ੋਰ, ਬਾਬਾ ਮਾਰਨਾ ਤਾਪਾ ਨਹੀਂ ਤੇ ਹੋ ਜੂ ਖੂਨ ਖਰਾਬਾ, ਤੂੰ ਕਹਿਣਾ ਕੀਰ ਗੱਡੀ ਤਾਂ ਅੜ ਗਿਆ ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਵੇ ਕਲਾ ਮੜੋੜ।
ਅੱਛਾ ਅਨੀਤਾ ਜੀ, ਇੱਕ ਗੱਲ ਦੱਸੋ ਕਿ ਤੁਹਾਨੂੰ ਦੇਸ਼ ਵਿਦੇਸ਼ ਵਿੱਚ ਇੰਨੀ ਪਪੂਲੈਰਿਟੀ ਮਿਲੀ ਹੈ, ਇੰਨੇ ਅਵਾਰਡਸ ਮਿਲੇ ਨੇ, ਤੁਸੀਂ ਇਸ ਸਕਸੈਸ ਨੂੰ ਕਿਸ ਤਰ੍ਹਾਂ ਲੈਂਦੇ ਹੋ?
I really, really enjoy traveling all around the world. Uh, I've been in the States, Canada, and all over Europe, in uh, you know, U K and Germany and different places in Scandinavia. It's like, it's amazing with all the people I'm having uh, contacting me, writing to me, and I just feel that it's, it's nice to be able to inspire other people to follow their dreams and to just uh, remember that everything is possible in life. If you just work hard and you follow your heart, then, uh, so, I mean, I'm still hundred percent myself, grounded on this earth, and, uh, but I feel so much uh, like a Punjabi Kudi. <laughs> I don't know, throughout the last five years, it's just been growing and growing in me.
Anita ji, ਇੱਕ ਅ, ਖਾਸ ਸਵਾਲ ਤੁਹਾਡੇ ਅਵਾਰਡਸ ਨੂੰ ਲੈ ਕੇ। ਮੈਨੂੰ ਪੂਰੀ ਉਮੀਦ ਹੈ ਕਿ ਇਹੋ ਜਿਹੇ ਟੈਲੈਂਟ ਦੇ ਨਾਲ ਕੋਈ ਤੁਹਾਨੂੰ ਅਵਾਰਡ ਦੇ ਨਾਲ ਨਾ ਨਵਾਜ਼ੇ, ਇੱਦਾਂ ਤਾਂ ਹੋ ਹੀ ਨਹੀਂ ਸਕਦਾ। So tell us about your famous awards you got.
Well, I recently won a Danish World Award, Danish Music World Award for uh, one of my new songs called Mahia. It's a, you know, a collaboration with Cheshire Cat from U K.
ਦੋਸਤੋ, ਅਸੀਂ ਹੀਰ ਵੀ ਸੁਣੀ, ਰਾਂਝਾ ਵੀ ਸੁਣਿਆ ਤੇ ਹੋਰ ਵੀ ਬਹੁਤ ਸਾਰੇ ਗੀਤ ਅਸੀਂ ਇਸ ਹੀਰ ਤੋਂ ਸੁਣੇ। ਇਹ ਡੈਨਮਾਰਕ ਦੀ ਹੀਰ ਕੀ ਡੈਨਮਾਰਕ ਦੀ ਜੁਗਨੀ ਵੀ ਬਣ ਸਕਦੀ ਆ? ਸੁਣ ਕੇ ਵੇਖੀਏ।
Well, uh, Jugni is for my coming album, uh, and it's the lyrics are written by Devraj Jessel. So it goes like this. Hada yo
ਮੈਂ ਹਾਂ ਡੈਨਮਾਰਕ ਦੀ ਗੋਰੀ, ਮੇਰਾ ਰੂਪ ਗਨਾਤੀ, ਮੇਰਾ ਰੂਪ ਗਨਾਤੀ ਪਰੀ, ਮੁੰਡੇ ਤੱਕਦੇ ਚੋਰੀ, ਮੁੰਡੇ ਤੱਕਦੇ ਚੋਰੀ ਚੋਰੀ, ਮੈਨੂੰ ਜੁਗਨੀ ਜੁਗਨੀ ਕਹਿੰਦੇ ਆ, ਮੇਰੇ ਲਾਗੇ ਹੋ ਹੋ ਬਹਿੰਦੇ ਆ, ਮੇਰੇ ਲਾਗੇ ਹੋ ਹੋ ਬਹਿੰਦੇ ਆ।
ਅਨੀਤਾ ਜੀ, ਤੁਹਾਡੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਵਕਤ ਕਿਹੜੇ ਵੇਲੇ ਨਿਕਲ ਗਿਆ ਪਤਾ ਹੀ ਨਹੀਂ ਲੱਗਾ। ਕਾਸ਼ ਸਾਡਾ ਇਸ ਦੇ ਉੱਤੇ ਕੋਈ ਇਖਤਿਆਰ ਹੁੰਦਾ, ਅਸੀਂ ਘੜੀ ਦੀਆਂ ਸੂਈਆਂ ਇੱਥੇ ਹੀ ਰੋਕ ਲੈਂਦੇ। ਪਰ ਜੇ ਜਾਣ ਤੋਂ ਪਹਿਲਾਂ ਤੁਸੀਂ ਇੱਕ ਛੋਟਾ ਜਿਹਾ ਸੰਦੇਸ਼ ਸਾਡੇ ਪਿਆਰੇ ਪਿਆਰੇ ਦਰਸ਼ਕਾਂ ਦੇ ਨਾਮ ਕਰਦੇ ਹੋ ਤੇ।
ਹਾਂਜੀ। First of all, uh, I would like to thank you, Harpreet ji. It was very <laughs> nice meeting you. And uh, then I would like to say to all the viewers of Doordarshan that, uh, you know, uh, follow your heart in this life and uh, follow out your dreams. And uh, I feel like a cultural ambassador actually for India. And I, I feel like because music is the language of the heart, it can break down the borders. So hopefully, um, through my music, I we can all, you know, help getting East and West closer to each other, um, dissolve the borders and, uh, you know, just be who we are. We are all human with one heart. So, you know, love and respect each other. That's all I want to say, and follow your dreams.
ਬਹੁਤ ਬਹੁਤ ਧੰਨਵਾਦ ਅਨੀਤਾ ਜੀ। ਤੇ ਅਸੀਂ ਉਮੀਦ ਕਰਾਂਗੇ ਕਿ ਜਿਸ ਮਿਹਨਤ ਦੇ ਨਾਲ, ਜਿਸ ਲਗਨ ਦੇ ਨਾਲ ਸਾਡੀ ਇਹ ਅ, ਪੱਛਮੀ ਹੀਰ ਸਾਡੀ ਪੂਰਬ ਤੇ ਪੱਛਮ ਨੂੰ ਮਿਲਾਉਣ ਦੇ ਵਿੱਚ ਅ, ਮਿਹਨਤ ਦੇ ਨਾਲ ਲੱਗੀ ਹੋਈ ਹੈ, ਇਸ ਨੂੰ ਕਾਮਯਾਬੀ ਪੂਰੀ ਮਿਲੇ। ਤੇ ਇਸ ਦੇ ਨਾਲ ਹੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਧੰਨਵਾਦ।
ਧੰਨਵਾਦ।
ਮੈਂ ਹਾਂ ਡੈਨਮਾਰਕ ਦੀ ਗੋਰੀ, ਮੇਰਾ ਰੂਪ ਗਨਾਤੀ, ਮੇਰਾ ਰੂਪ ਗਨਾਤੀ ਪਰੀ, ਮੁੰਡੇ ਤੱਕਦੇ ਚੋਰੀ, ਮੁੰਡੇ ਤੱਕਦੇ ਚੋਰੀ ਚੋਰੀ, ਮੈਨੂੰ ਜੁਗਨੀ ਜੁਗਨੀ ਕਹਿੰਦੇ ਆ, ਮੇਰੇ ਲਾਗੇ ਹੋ ਹੋ ਬਹਿੰਦੇ ਆ, ਮੇਰੇ ਲਾਗੇ ਹੋ ਹੋ ਬਹਿੰਦੇ ਆ।